ਜਦੋਂ ਕੇਜਰੀਵਾਲ ਇਹਨਾਂ ਦੇ ਪਾਪਾ ਜੀ ਨੂੰ ਫੜ ਲੈਂਦੇ ਆ, ਉੱਥੇ ਅਰੈਸਟ ਕਰ ਲੈਂਦੇ ਆ, ਮੈਂ ਨਹੀਂ ਕਹਿ ਰਿਹਾ ਪਾਪਾ ਜੀ, ਇਹਨਾਂ ਦੀ ਗਗਨਮਾਨ ਕਹਿੰਦੀ ਸੀ, ਤੇ ਫਿਰ ਜੇਕਰ ਇਹਨਾਂ ਦੇ MLA ਪਾਪਾ ਜੀ ਕਹਿੰਦੇ ਨੇ ਉਹਨਾਂ ਨੂੰ, ਤੇ ਇਹਨਾਂ ਦੇ ਪਾਪਾ ਜੀ ਨੂੰ ਜਦੋਂ ਅਰੈਸਟ ਕਰਦੇ ਨੇ, ਤੇ ਫਿਰ ਤਾਂ ਇਹ 92 ਦੇ 92 ਗੂੰਗੇ ਉੱਥੇ ਜਾ ਕੇ ਬੋਲਦੇ ਨੇ, ਹੱਥਾਂ 'ਚ ਤਖਤੀਆਂ ਫੜ ਲੈਂਦੇ ਨੇ। ਤੇ ਅੱਜ ਦੇਸ਼ ਦਾ ਕਿਸਾਨ ਮਰ ਰਿਹਾ, ਅੱਜ 92 ਨੇ ਘੁੰਗਣੀਆਂ ਪਾਈਆਂ ਹੋਈਆਂ ਨੇ ਮੂੰਹ ਦੇ ਵਿੱਚ, ਅੱਜ ਕਿਉਂ ਨਹੀਂ ਬੋਲਦੇ? ਤੇ ਜਿਹੜਾ ਉਹ ਕਹਿ ਰਹੇ ਨੇ, ਉਕਸਾਉਂਦੇ ਨੇ ਕਿਸਾਨ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕੀ ਮਾਨਯੋਗ ਸਾਡੀ ਸਰਵਉੱਚ ਅਦਾਲਤ ਨੂੰ ਨਹੀਂ ਨਜ਼ਰ ਆਉਂਦਾ ਵੀ ਕਿਹਦੀ ਬਦੌਲਤ ਬੈਠੇ ਨੇ? ਉਹਨਾਂ ਤੇ ਕਾਰਵਾਈ ਨਹੀਂ ਬਣਦੀ? ਭਾਰਤ ਸਰਕਾਰ ਤੇ ਕਾਰਵਾਈ ਨਹੀਂ ਬਣਦੀ? ਭਾਈ ਭਾਰਤ ਸਰਕਾਰ ਦੀ ਜਿਹੜੀ ਆ ਸਪੋਰਟ ਲੈ ਲਓ, ਇਹਦਾ ਮਤਲਬ ਬਲ ਪ੍ਰਯੋਗ ਕਰਨਾ ਹੈ, ਪੈਰਾਮਿਲਟਰੀ ਫੋਰਸ ਭੇਜੋਗੇ, ਆਪਣੇ ਦੇਸ਼ ਦੇ ਕਿਸਾਨਾਂ ਤੇ ਤਸ਼ੱਦਦ ਕਰੋਗੇ, ਇੱਕ ਕਿਸਾਨ ਚੁੱਕਣ ਲਈ ਹਜ਼ਾਰਾਂ ਕਿਸਾਨ ਸ਼ਹੀਦ ਕਰੋਗੇ।
ਸਕਦੇ ਹੋ ਇਸ ਵੇਲੇ ਸੜਕਾਂ ਤੇ ਜਿਹੜੇ ਆ ਉਤਰੇ ਹੋਏ ਨੇ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਅੰਦੋਲਨ ਚੱਲ ਰਿਹਾ। 20-21 ਦੀ ਗੱਲ ਕਰੀਏ, ਉਸ ਵੇਲੇ ਅੰਦੋਲਨ ਚੱਲਿਆ, ਹੁਣ ਵੀ 11 ਮਹੀਨੇ ਹੋ ਚੱਲੇ ਆ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਜਿਹੜਾ ਅੰਦੋਲਨ ਚੱਲ ਰਿਹਾ। ਔਰ ਇਸ ਵੇਲੇ ਕਿਸਾਨ ਆਗੂ ਜਿਹੜੇ ਜਗਜੀਤ ਸਿੰਘ ਡੱਲੇਵਾਲ, ਉਹ ਮਰਨ ਵਰਤ ਤੇ ਬੈਠੇ ਨੇ। ਉਹ 34-35ਵਾਂ ਦਿਨ ਜਿਹੜਾ ਆ ਉਹ ਜਿਹੜਾ ਉਹਨਾਂ ਦਾ ਚੱਲ ਰਿਹਾ, ਉਹਨਾਂ ਦਾ 18 ਕਿਲੋ weight ਵੀ ਘਟ ਚੁੱਕਾ ਆ। ਔਰ ਜਾਣਾਂਗੇ ਸਾਰੀ ਸਥਿਤੀ ਕੀ ਹੈ। ਸਾਡੇ ਨਾਲ ਨੇ ਭਾਰਤੀ ਕਿਸਾਨ ਯੂਨੀਅਨ ਆਗੂ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ। ਰਾਏ ਸਾਹਿਬ, ਕੀ ਵਜ੍ਹਾ ਅੱਜ ਫੇਰ ਕਿਸਾਨਾਂ ਨੂੰ ਮੁੜ ਉਹੀ ਪਹਿਲੀ ਵਾਲੀ ਆ ਗਿਆ ਜੋ 20-21 ਦੇ ਹਾਲਾਤ ਬਣੇ ਸੀਗੇ, ਮੁੜ ਸੜਕਾਂ ਜਿਹੜੇ ਆ ਬੈਠ ਗਏ ਨੇ, ਸੜਕਾਂ ਤੇ ਬੈਠ ਗਏ ਨੇ, ਲੋਕਾਂ ਨੂੰ ਜਿਹੜੀ ਆ ਬੜੀ ਜਿਹੜੀ ਆ ਨਾਲ ਤੁਹਾਡਾ ਸਾਥ ਵੀ ਮਿਲ ਰਿਹਾ ਆ, ਕੀ ਵਜ੍ਹਾ ਕੀ ਆ, ਕਿਉਂ ਸੜਕਾਂ ਤੇ ਆਏ ਨੇ?
ਦੇਖੋ, ਇਹ ਜਿਹੜੀ ਸਾਡੀ ਭਾਰਤ ਸਰਕਾਰ ਹੈ, 2020-21 ਦੇ ਵਿੱਚ ਜਿਹੜੀਆਂ ਮੰਗਾਂ ਮੰਨੀਆਂ ਸਨ, ਉਹਨਾਂ ਤੋਂ ਪਿੱਛੇ ਹਟ ਗਈ। ਸਰਕਾਰ ਨੇ ਕਿਹਾ ਸੀ MSP ਤੇ ਗਰੰਟੀ ਕਾਨੂੰਨ ਬਣਾਵਾਂਗੇ, ਉਹਦੀ ਕਮੇਟੀ ਬਣੇਗੀ ਜਿਹਦੇ 'ਚ ਬਹੁਮਤ SKM ਦਾ ਹੋਏਗਾ, ਉਹ ਤੋਂ ਹਟ ਗਏ, 26 ਚੋਂ 23 ਮੈਂਬਰ ਆਪਣੇ ਪਾ ਲਏ। ਔਰ ਇਸੇ ਤਰੀਕੇ ਦੇ ਨਾਲ ਇਹਨਾਂ ਨੇ ਕਿਹਾ ਸੀ ਵੀ ਜਿਹੜਾ ਇਲੈਕਟ੍ਰਿਸਿਟੀ ਬਿੱਲ ਹੈ ਉਹ ਤੁਹਾਡੇ ਨਾਲ ਡਿਸਕਸ ਕੀਤੇ ਤੋਂ ਬਿਨਾਂ ਨਹੀਂ ਲਿਆਵਾਂਗੇ, ਉਹਨੂੰ 2023 ਚ ਫਿਰ ਲੈ ਆਏ। ਸੋ ਇਸੇ ਤਰੀਕੇ ਨਾਲ ਕਿਹਾ ਸੀ ਲਖੀਮਪੁਰ ਖੀਰੀ ਜਿਹੜਾ ਇਨਸਾਫ ਦੇਵਾਂਗੇ, ਉਹ ਹੁਣ ਤੱਕ ਨਹੀਂ ਮਿਲਿਆ। ਸੋ ਇਹ ਸਾਰੀਆਂ ਹੀ ਡਿਮਾਂਡ ਜਿਹੜੀਆਂ ਸਾਡੀਆਂ ਮੰਗਾਂ ਨੇ, ਇਹ 2020-21 ਵਾਲੀਆਂ ਨੇ ਲਗਭਗ। ਸੋ ਉਹ ਮੰਗਾਂ ਤੇ ਸਰਕਾਰ ਪਿੱਛੇ ਹਟ ਗਈ। ਦੁਬਾਰਾ ਅੰਦੋਲਨ ਸ਼ੁਰੂ ਹੋਇਆ 23 ਫਰਵਰੀ ਨੂੰ, ਔਰ 23 ਫਰਵਰੀ 2024 ਦਾ ਅੰਦੋਲਨ ਜਿਹੜਾ ਅੱਜ ਉਹਨੂੰ ਇਹ ਕਹਿ ਦਿਓ 10.5 ਮਹੀਨੇ ਹੋ ਗਏ, ਔਰ ਇਹ 23 ਫਰਵਰੀ ਤੱਕ ਸਾਲ ਹੋ ਜਾਏਗਾ ਜੇਕਰ ਸਰਕਾਰ ਨੇ ਗੱਲ ਨਾ ਸੁਣੀ। ਸੋ ਉਹ ਸਰਕਾਰ ਕਹਿੰਦੀ ਵੀ ਇਹ ਟਰੈਕਟਰ ਮੋਡੀਫਾਈ ਕਰਕੇ ਲਿਆਏ ਨੇ, ਇਹਨਾਂ ਨੇ ਟੈਂਕ ਬਣਾਏ ਹੋਏ ਨੇ। ਸੁਪਰੀਮ ਕੋਰਟ ਨੇ ਵੀ ਕਿਹਾ ਵੀ ਤੁਸੀਂ ਜਾ ਸਕਦੇ ਹੋ ਟਰੈਕਟਰ ਛੱਡ ਕੇ। ਅਸੀਂ ਟਰੈਕਟਰ ਛੱਡ ਕੇ 101 ਦੇ ਜਥੇ ਭੇਜੇ, ਉਹ ਵੀ ਨਹੀਂ ਜਾਣ ਦਿੱਤੇ, ਉਹ ਵੀ ਸਾਡੇ ਸਾਥੀ ਜ਼ਖਮੀ ਕੀਤੇ, ਇੰਜਰਡ ਕੀਤੇ। ਫਿਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹ ਰੋਸ ਵਜੋਂ ਮਰਨ ਵਰਤ ਤੇ ਬਹਿ ਗਏ ਵੀ ਮੈਂ ਦੇਸ਼ ਦਾ ਕਿਸਾਨ ਹੈ, ਉਹਨੂੰ ਸੁਸਾਈਡ ਨਹੀਂ ਕਰਨ ਦੇਣਾ, ਮੈਂ ਉਹਦੇ ਵਾਸਤੇ ਆਪਣੀ ਜਾਨ ਲਾ ਦਿਆਂਗਾ, ਮਰਨ ਵਰਤ ਤੇ ਬੈਠਾਂਗਾ। ਉਹਨਾਂ ਨੂੰ ਅੱਜ 34 ਦਿਨ ਹੋ ਗਏ, 18 ਕਿਲੋ ਵਜ਼ਨ ਘਟ ਗਿਆ, ਬੜੀ ਕ੍ਰਿਟੀਕਲ ਸਟੇਜ ਹੈ, 70 ਸਾਲ ਤੋਂ ਉੱਪਰ ਦੀ ਉਮਰ ਹੈ ਉਹਨਾਂ ਦੀ। ਸੋ ਸਰਕਾਰ ਜਿਹੜੀ ਆ ਉਹ ਗੱਲਬਾਤ ਵੀ ਨਹੀਂ ਕਰਨਾ ਚਾਹੁੰਦੀ। 18 ਫਰਵਰੀ ਨੂੰ ਲਾਸਟ ਮੀਟਿੰਗ ਹੋਈ ਸੀ ਭਾਰਤ ਸਰਕਾਰ ਨਾਲ, ਔਰ ਉਹ ਤੋਂ ਬਾਅਦ ਇਲੈਕਸ਼ਨ ਤੋਂ ਪਹਿਲਾਂ ਤਾਂ ਚਾਰ ਵਾਰੀ ਆਈ ਭਾਰਤ ਸਰਕਾਰ।
ਪਰ ਹੁਣ ਦੁਬਾਰਾ ਸਰਕਾਰ ਜਿਹੜੀ ਆ, ਉਹਨੇ ਕੋਈ ਮੀਟਿੰਗ ਨਹੀਂ ਕੀਤੀ। ਡੱਲੇਵਾਲ ਸਾਹਿਬ ਨੂੰ ਅੱਜ ਇੰਨੇ ਦਿਨ ਬੈਠਿਆਂ ਹੋ ਗਿਆ, ਕੋਈ ਮੀਟਿੰਗ ਨਹੀਂ ਕੀਤੀ। ਰੋਸ ਵਜੋਂ ਫਿਰ, ਕਿਉਂਕਿ ਇੱਕ ਨੀਤੀ ਇਹਨਾਂ ਨੇ ਹੋਰ ਜਿਹੜੇ ਕਾਨੂੰਨ ਰੱਦ ਕਰਾ ਕੇ ਲਿਆਂਦੇ ਆਏ ਸੀ, ਉਹ ਇਹਨਾਂ ਨੇ ਐਗਰੀਕਲਚਰ ਮਾਰਕੀਟਿੰਗ ਡਰਾਫਟ ਫਿਰ ਲੈ ਆਂਦਾ, ਸਟੇਟਾਂ ਨੂੰ ਫਿਰ ਭੇਜਤਾ। ਸਿੱਧੇ ਸਿੱਧੇ ਤੌਰ ਤੇ ਉਹੀ ਕਾਨੂੰਨ ਫਿਰ ਲਾਗੂ ਕਰਨ ਦੀ ਜਿਹੜੀ ਸਾਜ਼ਿਸ਼ ਰਚੀ ਜਾ ਰਹੀ ਹੈ। ਸੋ ਉਹ ਸੇਵ ਵਜੋਂ, ਰੋਸ ਵਜੋਂ ਅੱਜ ਕਿਸਾਨ ਜਿਹੜੇ ਆ ਉਹ ਸੜਕਾਂ ਤੇ ਉਤਰੇ ਆ। ਅੱਜ 30 ਦਾ ਸੱਦਾ ਸੀ ਸਾਰੀਆਂ ਪੰਜਾਬ ਦੀਆਂ ਯੂਨੀਅਨ ਵੱਲੋਂ। ਸੋ ਉਹ ਬੜਾ ਸਫਲਤਾਪੂਰਵਕ ਜਨ ਜਨ ਨੇ ਇਹਦੇ ਵਿੱਚ ਸਾਥ ਦਿੱਤਾ ਹੈ।
ਮਾਨ ਜੀ, ਸੁਪਰੀਮ ਕੋਰਟ ਆਰਡਰ ਕਹਿ ਰਹੀ ਹੈ ਕਿ ਡੱਲੇ ਸਾਹਿਬ ਦਾ ਵਰਤ ਖੁੱਲ੍ਹਦਾ ਪਰ ਕਿਸਾਨ ਨਹੀਂ ਖੁੱਲ੍ਹਣ ਦਿੰਦੇ। ਉਹਨਾਂ ਨੂੰ ਇੱਕ ਪਹਿਲੂ ਮੋਹਰੂ ਬਣਾ ਕੇ, ਜਿਹੜਾ ਮੋਹਰਾ ਬਣਾ ਕੇ ਰੱਖ ਰਹੇ ਆ। ਇਹ ਸਿਰਫ ਤੇ ਸਿਰਫ ਜਿਹੜੇ ਕਿਸਾਨ ਜਥੇਬੰਦੀਆਂ ਹੀ ਰੋਕ ਰਹੀਆਂ ਉਹਨਾਂ ਨੂੰ।
ਦੇਖੋ, ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਕਿ ਸਾਡੀ ਸਰਵਉੱਚ ਅਦਾਲਤ ਹੈ, ਅਸੀਂ ਸਤਿਕਾਰ ਕਰਦੇ ਹਾਂ, ਪਰ ਸਰਵਉੱਚ ਅਦਾਲਤ ਨੂੰ ਕੀ ਕਿਸਾਨ ਹੀ ਨਜ਼ਰ ਆਉਂਦਾ ਹੈ? ਇਹ ਸ਼ੱਕ ਦੇ ਘੇਰੇ 'ਚ ਨਹੀਂ? ਕੀ ਉਹਨਾਂ ਨੂੰ ਇਹ ਨਹੀਂ ਨਜ਼ਰ ਆਉਂਦਾ ਕਿ 10 ਮਹੀਨੇ, 10.5 ਮਹੀਨੇ ਹੋ ਗਏ, 11ਵਾਂ ਮਹੀਨਾ ਚੱਲ ਰਿਹਾ ਹੈ, ਕਿਸਾਨ ਸੜਕਾਂ ਤੇ ਬੈਠੇ ਨੇ? ਕੀ ਉਹਨਾਂ ਨੂੰ ਇਹ ਨਹੀਂ ਨਜ਼ਰ ਆ ਰਿਹਾ ਕਿ ਡੱਲੇਵਾਲ ਸਾਹਿਬ ਕਿਹੜੀਆਂ ਮੰਗਾਂ ਲਈ ਬੈਠੇ ਨੇ ਤੇ ਭਾਰਤ ਸਰਕਾਰ ਨੇ ਉਹ ਪੂਰੀਆਂ ਕਰਨੀਆਂ ਨੇ? ਤੇ ਫਿਰ ਭਾਰਤ ਸਰਕਾਰ ਨੂੰ ਕਿਉਂ ਨਹੀਂ ਆਰਡਰ ਕਰਦੀ ਸਰਕਾਰ? ਕੀ ਅੱਜ ਸਰਕਾਰ ਜਿਹੜੀ ਸਾਡੀ, ਸੌਰੀ, ਜਿਹੜੀ ਸੁਪਰੀਮ ਕੋਰਟ ਹੈ, ਕਿਉਂ ਨਹੀਂ ਆਰਡਰ ਕਰਦੀ ਭਾਰਤ ਸਰਕਾਰ ਨੂੰ? ਜਿਹੜੀ ਸੁਪਰੀਮ ਕੋਰਟ ਹੈ ਸਾਡੀ, ਕੀ ਉਹ ਅੱਜ ਭਾਰਤ ਸਰਕਾਰ ਦੇ ਮੂਹਰੇ ਕਮਜ਼ੋਰ ਪੈ ਗਈ ਹੈ? ਇਹ ਸ਼ੱਕ ਦੇ ਘੇਰੇ 'ਚ ਹੈ। ਇੱਕ ਆਰਡਰ ਹੁਣ ਤੱਕਰ ਦੇਖੋ, ਇਹ ਜਿਹੜੀ ਪਟੀਸ਼ਨ ਪਾਈ ਗਈ ਸੀ, ਹਾਈ ਕੋਰਟ ਨੇ ਆਰਡਰ ਕੀਤਾ ਸੀ, ਸਾਡੀ ਮਾਨਯੋਗ ਅਦਾਲਤ ਨੇ, ਕਿ ਇਹ ਸੜਕਾਂ ਤੁਸੀਂ ਨਹੀਂ ਰੋਕ ਸਕਦੇ। ਹਰਿਆਣੇ ਵਾਲਿਆਂ ਨੂੰ ਕਿਹਾ ਸੜਕਾਂ ਖੋਲ੍ਹੋ। ਉਹਦੇ ਅਗੇਂਸਟ ਹਰਿਆਣਾ ਸਰਕਾਰ ਨੇ ਪਟੀਸ਼ਨ ਪਵਾਤੀ ਆਪਣੇ ਕੋਲ ਵਕੀਲ ਖੜ੍ਹੇ ਕਰਕੇ, ਔਰ ਉਸ ਪਟੀਸ਼ਨ ਤੇ ਸੁਣਵਾਈ ਚੱਲ ਰਹੀ ਹੈ। ਸੜਕ ਖੋਲ੍ਹਣ ਬਾਰੇ ਸੁਪਰੀਮ ਕੋਰਟ ਕੋਈ ਟਿੱਪਣੀ ਨਹੀਂ ਕਰ ਰਹੀ ਔਰ ਭਾਰਤ ਸਰਕਾਰ ਨੂੰ ਇਹ ਨਹੀਂ ਕਹਿ ਰਹੀ ਵੀ ਇਹਨਾਂ ਦੀਆਂ ਮੰਗਾਂ ਮੰਨੋ, ਇਹਨਾਂ ਨੂੰ ਘਰਾਂ 'ਚ ਭੇਜੋ। ਇਹ ਤੇ ਕੋਈ ਟਿੱਪਣੀ ਨਹੀਂ। ਤੇ ਫਿਰ ਟਿੱਪਣੀ ਕਿਸਾਨਾਂ ਦਾ ਹੀ ਵਾਰ-ਵਾਰ ਨਜ਼ਰ ਆਉਂਦੀ ਹੈ। ਤੇ ਜਿਹੜਾ ਉਹ ਕਹਿ ਰਹੇ ਨੇ ਕਿ ਭਾਈ ਇਹ ਜਿਹੜੇ ਉਕਸਾਉਂਦੇ ਨੇ ਕਿਸਾਨ, ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕੀ ਮਾਨਯੋਗ ਸਾਡੀ ਸਰਵਉੱਚ ਅਦਾਲਤ ਨੂੰ ਨਹੀਂ ਨਜ਼ਰ ਆਉਂਦਾ ਵੀ ਕਿਹਦੀ ਬਦੌਲਤ ਬੈਠੇ ਨੇ? ਉਹਨਾਂ ਤੇ ਕਾਰਵਾਈ ਨਹੀਂ ਬਣਦੀ? ਭਾਰਤ ਸਰਕਾਰ ਤੇ ਕਾਰਵਾਈ ਨਹੀਂ ਬਣਦੀ? ਜਿਹੜੇ ਗੱਲ ਕਰਕੇ ਮੁੱਕਰ ਗਏ ਨੇ ਰਿਟਨ ਦੇ ਵਿੱਚ, ਉਹਨਾਂ ਤੇ ਨਹੀਂ ਕਾਰਵਾਈ ਬਣਦੀ? ਪਰ ਇਹ ਸਾਡੀ ਮਾਨਯੋਗ ਸਰਵਉੱਚ ਅਦਾਲਤ ਜਿਹੜੀ ਆ, ਅੱਜ ਇੰਜ ਲੱਗ ਰਿਹਾ ਕਿ ਬਿਲਕੁਲ ਸਵਾਲਾਂ ਦੇ ਘੇਰੇ 'ਚ ਹੈ। ਲੋਕਾਂ ਦਾ ਨਿਆਂਪਾਲਿਕਾ ਤੋਂ, ਜਿਹੜੀ ਸਰਵਉੱਚ ਅਦਾਲਤ ਸਾਡੀ, ਉਹ ਤੋਂ ਵਿਸ਼ਵਾਸ ਉੱਠਦਾ ਜਾ ਰਿਹਾ ਕਿ ਸਾਡੀ ਸਰਵਉੱਚ ਅਦਾਲਤ ਨੇ ਇੱਕ ਆਰਡਰ ਨਹੀਂ ਹਲੇ ਤੱਕ ਕੱਢਿਆ ਭਾਰਤ ਸਰਕਾਰ ਨੂੰ ਵੀ ਇਹਨਾਂ ਦੀਆਂ ਮੰਗਾਂ ਮੰਨੋ। ਤੇ ਭਾਈ ਉਹ ਤੋਂ ਬਾਅਦ ਵੀ ਰਸਤਾ ਹੁੰਦਾ ਹੈ। ਜੇ ਸਾਡੀ ਸੁਪਰੀਮ ਕੋਰਟ ਆਰਡਰ ਕਰ ਦਿੰਦੀ ਹੈ ਤੇ ਭਾਰਤ ਸਰਕਾਰ ਕੋਲ ਇੱਕ ਜਿਹੜੀ ਇਹਨਾਂ ਦੀ ਕੋਲ ਲੋਕ ਸਭਾ ਦੇ ਵਿੱਚ ਸੰਸਦ ਹੈ, ਹਾਊਸ ਹੈ, ਉਹਦੇ ਵਿੱਚ ਹੀ ਨਹੀਂ ਬਹਿਣਾ ਹੁੰਦਾ, ਜਾ ਕੇ ਉੱਥੇ ਬੈਠ ਕੇ ਪਾਸ ਕਰਨਾ ਹੁੰਦਾ, ਫਿਰ ਵੀ ਉਹ ਤੋਂ ਵਾਪਸ ਮੋੜਿਆ ਜਾ ਸਕਦਾ ਫੈਸਲੇ ਨੂੰ। ਪਰ ਇੱਧਰ ਨੂੰ ਜਾਣ ਨੂੰ ਤਿਆਰ ਨਹੀਂ ਸਾਡੀ ਜਿਹੜੀ ਸਰਵਉੱਚ ਅਦਾਲਤ ਹੈ। ਕੇਵਲ ਕਿਸਾਨਾਂ ਤੇ ਹੀ ਜਿਹੜਾ ਡਰ ਦਾ ਮਾਹੌਲ ਬਣਾ ਕੇ ਭੈ ਦਾ ਕਿ ਤੁਸੀਂ ਪੰਜਾਬ ਸਰਕਾਰ ਨੂੰ ਆਖ ਦਿੱਤਾ ਕਿ ਤੁਸੀਂ ਭਾਈ ਭਾਰਤ ਸਰਕਾਰ ਦੀ ਜਿਹੜੀ ਆ ਸਪੋਰਟ ਲੈ ਲਓ, ਇਹਦਾ ਮਤਲਬ ਬਲ ਪ੍ਰਯੋਗ ਕਰਨਾ ਹੈ, ਪੈਰਾਮਿਲਟਰੀ ਫੋਰਸ ਭੇਜੋਗੇ, ਆਪਣੇ ਦੇਸ਼ ਦੇ ਕਿਸਾਨਾਂ ਤੇ ਤਸ਼ੱਦਦ ਕਰੋਗੇ, ਇੱਕ ਕਿਸਾਨ ਚੁੱਕਣ ਲਈ ਹਜ਼ਾਰਾਂ ਕਿਸਾਨ ਸ਼ਹੀਦ ਕਰੋਗੇ।
ਇਹਦਾ ਮਤਲਬ ਜਿਹੜੇ ਰੋਜ਼ ਸ਼ਹੀਦ ਹੋ ਰਹੇ ਨੇ, ਉਹ ਕਿਸਾਨ ਨਹੀਂ ਹੈਗੇ? ਜਿਹੜੇ ਸੁਸਾਈਡ ਕਰ ਰਹੇ ਨੇ, ਹੁਣ ਤੱਕ 4 ਲੱਖ ਕਿਸਾਨ ਸ਼ਹੀਦ ਹੋ ਗਿਆ, ਕੀ ਇਹ ਸੁਪਰੀਮ ਕੋਰਟ ਨੂੰ ਨਜ਼ਰ ਨਹੀਂ ਆਉਂਦਾ? ਸੋ ਇਹ ਸਾਰਾ ਕੁਝ ਸਵਾਲਾਂ ਦੇ ਘੇਰੇ 'ਚ ਹੈ ਕਿ ਅੱਜ ਸਾਡੀਆਂ ਜਿਹੜੀਆਂ ਸਰਵਉੱਚ ਅਦਾਲਤਾਂ, ਉਹ ਵੀ ਭਾਰਤ ਸਰਕਾਰ ਦੇ ਇਸ਼ਾਰੇ ਤੇ ਹੀ ਆਰਡਰ ਪਾਸ ਕਰ ਰਹੀਆਂ ਨੇ, ਨਾ ਕਿ ਕਿਸਾਨ ਪੱਖੀ, ਨਾ ਕਿ ਲੋਕ ਪੱਖੀ, ਨਾ ਨਿਆਂ ਪੱਖੀ।
ਜਦੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਪੰਜਾਬ ਸਰਕਾਰ ਨੇ ਤੁਹਾਡੇ ਨਾਲ ਗੱਲਬਾਤ ਕਰਨ ਦੀ ਸੋਚੀ? ਮਾਨ ਸਾਹਿਬ ਨੇ ਕੋਈ ਮੀਟਿੰਗ ਰੱਖੀ ਹੈ ਕਿ ਪੰਜਾਬ ਨਾ ਬੰਦ ਕਰੋ, ਅਸੀਂ ਤੁਹਾਡੇ ਨਾਲ ਸਲਾਹ ਕਰਦੇ ਹਾਂ, ਕੋਈ ਮੀਟਿੰਗ ਰੱਖਦੇ ਹਾਂ ਕਿ ਜਿਹੜੀ ਅਗਲੀ ਕੋਈ ਕਾਰਵਾਈ ਕੀਤੀ ਜਾਵੇ ਕੋਈ?
ਨਹੀਂ, ਉਹ ਤੇ ਮੈਨੂੰ ਪਤਾ ਲੱਗਾ ਸੀ ਪਹਿਲਾਂ ਯਾਤਰਾ ਤੇ ਗਏ ਹੋਏ ਸੀ। ਇਹ ਤਾਂ ਦੇਖੋ ਕਲੀਅਰ ਕੱਟ ਹੈ, ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਲੋਕਾਂ ਨੇ ਚੁਣੇ ਸੀ, ਆਪਣੇ ਬਦਲਾਅ ਲਿਆਂਦਾ ਸੀ ਵੀ ਇਹ ਸਾਡਾ ਕੋਈ ਭਲਾ ਕਰਨਗੇ, ਪਰ ਹੋਇਆ ਕੀ ਹੈ, ਸਾਡਾ ਭਲਾ ਕਰਨ ਦੀ ਬਜਾਏ ਅੱਜ ਪੋਜੀਸ਼ਨ ਇਹ ਪੈਦਾ ਹੋ ਗਈ ਵੀ ਇਹਨਾਂ ਨੇ ਦਿੱਲੀ ਅੱਗੇ ਗੋਡੇ ਟੇਕ ਦਿੱਤੇ। ਤੁਸੀਂ ਵੇਖੋ ਨਾ, ਜਦੋਂ ਦਾ ਅੰਦੋਲਨ ਸ਼ੁਰੂ ਹੋਇਆ, ਜਿਹੜਾ ਘੱਗਰ ਦਾ ਪੁਲ ਹੈ ਉਹ ਪੰਜਾਬ ਦੀ ਹੱਦ ਦੇ ਵਿੱਚ ਹੈ, 300 ਮੀਟਰ ਅੱਗੇ ਹੱਦ ਹੈ, ਤੇ ਉੱਥੇ ਹਰਿਆਣਾ ਸਰਕਾਰ ਅੱਗੇ ਕੰਧਾਂ ਕੱਢਦੀ ਹੈ ਸਾਡੀ ਹੱਦ 'ਚ, ਨਹੀਂ ਰੋਕਦਾ ਸਾਡਾ ਮੁੱਖ ਮੰਤਰੀ। ਫਿਰ ਸਾਡੇ ਤੇ ਉਹ ਗੋਲੀਆਂ ਚਲਾਉਂਦੀ ਆ, ਉਸ ਤੋਂ ਵੀ ਅੰਦਰ ਆ ਕੇ ਅੱਧਾ ਕਿਲੋਮੀਟਰ ਡਰੋਨ ਨਾਲ ਸਾਡੇ ਤੇ ਗੋਲੇ ਸਿੱਟਦੀ ਆ ਗੈਸ ਦੇ, ਉੱਥੇ ਮੁੱਖ ਮੰਤਰੀ ਨਹੀਂ ਰੋਕਦਾ, ਪੰਜਾਬ ਸਰਕਾਰ ਨਹੀਂ ਰੋਕਦੀ। ਫਿਰ ਸਾਡੇ ਤੇ ਗੋਲੀਆਂ ਚਲਾਉਂਦੇ ਨੇ, ਸਾਡਾ ਇੱਕ ਲੜਕਾ ਸ਼ਹੀਦ ਕਰਦੇ ਨੇ ਸ਼ੁਭਕਰਨ ਗੋਲੀਆਂ ਮਾਰ ਕੇ, ਉਹਦੀ FIR ਦਰਜ ਨਹੀਂ ਕਰਦਾ ਮੁੱਖ ਮੰਤਰੀ। ਸਾਨੂੰ 7 ਦਿਨ ਪ੍ਰੋਟੈਸਟ ਕਰਨ ਦੇ ਜਦੋਂ ਅਸੀਂ ਕਿਹਾ ਵੀ ਅਸੀਂ ਬਠਿੰਡਾ ਘੇਰਾਂਗੇ, ਫਿਰ ਜਾ ਕੇ FIR ਦਰਜ ਹੁੰਦੀ ਹੈ। ਸੋ ਇਹ ਕਲੀਅਰ ਕੱਟ ਹੈ ਵੀ ਇਹ ਲਗਭਗ ਸਾਡੀ ਜਿਹੜੀ ਪੰਜਾਬ ਸਰਕਾਰ ਹੈ, ਇਹ ਕੇਂਦਰ ਨਾਲ ਰਲ ਕੇ ਹੀ ਖੇਡ ਖੇਡ ਰਹੀ ਹੈ ਸਾਰਾ ਕੁਝ। ਇਹ ਜੋ ਚੱਲ ਰਿਹਾ, ਇਹ ਕੇਂਦਰ ਨਾਲ ਰਲ ਕੇ ਉਹਦੇ ਮੂਹਰੇ ਗੋਡੇ ਟੇਕ ਕੇ, ਇਹਨਾਂ ਤੋਂ ਆਸ਼ਾ ਨਹੀਂ ਕੀਤੀ ਜਾ ਸਕਦੀ। ਅੱਜ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ ਜਦੋਂ ਕੇਜਰੀਵਾਲ ਇਹਨਾਂ ਦੇ ਪਾਪਾ ਜੀ ਨੂੰ ਫੜ ਲੈਂਦੇ ਆ, ਉੱਥੇ ਅਰੈਸਟ ਕਰ ਲੈਂਦੇ ਆ। ਮੈਂ ਨਹੀਂ ਕਹਿ ਰਿਹਾ ਪਾਪਾ ਜੀ, ਇਹਨਾਂ ਦੀ ਗਗਨਮਾਨ ਕਹਿੰਦੀ ਸੀ, ਇਹਨਾਂ ਦੀ ਇੱਕ ਬੀਬੀ ਉਹਦੀ ਕੋਠੀ ਤੇ ਕਬਜ਼ਾ ਕਰੀ ਬੈਠੀ, ਉਹ ਕਹਿੰਦੀ ਸੀ। ਤੇ ਫਿਰ ਜੇਕਰ ਇਹਨਾਂ ਦੇ MLA ਪਾਪਾ ਜੀ ਕਹਿੰਦੇ ਨੇ ਉਹਨਾਂ ਨੂੰ, ਤੇ ਇਹਨਾਂ ਦੇ ਪਾਪਾ ਜੀ ਨੂੰ ਜਦੋਂ ਅਰੈਸਟ ਕਰਦੇ ਨੇ, ਤੇ ਫਿਰ ਤਾਂ ਇਹ 92 ਦੇ 92 ਗੁੰਗੇ ਉੱਥੇ ਜਾ ਕੇ ਬੋਲਦੇ ਨੇ, ਹੱਥਾਂ 'ਚ ਤਖਤੀਆਂ ਫੜ ਲੈਂਦੇ ਨੇ। ਤੇ ਅੱਜ ਦੇਸ਼ ਦਾ ਕਿਸਾਨ ਮਰ ਰਿਹਾ, ਅੱਜ 92 ਨੇ ਘੁੰਗਣੀਆਂ ਪਾਈਆਂ ਹੋਈਆਂ ਨੇ ਮੂੰਹ ਦੇ ਵਿੱਚ, ਅੱਜ ਕਿਉਂ ਨਹੀਂ ਬੋਲਦੇ? ਅੱਜ ਕਿਉਂ ਨਹੀਂ ਮੁੱਖ ਮੰਤਰੀ ਨੂੰ ਲੈ ਕੇ ਜਾਂਦਾ? ਮੈਂ ਤੇ ਬਹੁਤ ਵਾਰ ਕਿਹਾ ਕਿ 92 ਨਹੀਂ, 94 ਨਹੀਂ, ਇਹ ਸਾਰੇ 100 ਦੇ 117 ਨੂੰ ਸੱਦਾ ਦੇਵੇ, ਸਾਰੇ MP MLA ਨੂੰ ਸੱਦਾ ਦੇਵੇ, ਰਾਜ ਸਭਾ ਮੈਂਬਰਾਂ ਨੂੰ, ਸਾਰਿਆਂ ਨੂੰ ਨਾਲ ਲੈ ਕੇ ਜਾਵੇ, ਜਾ ਕੇ ਦਿੱਲੀ ਦਰਬਾਰ 'ਚ ਉੱਥੇ ਉਹਦੇ ਮੁੱਖ ਜਿਹੜਾ ਪ੍ਰਧਾਨ ਮੰਤਰੀ ਉਹਦੇ ਆਵਾਸ ਦੇ ਅੱਗੇ ਬੈਠਣ, ਉਹਦੇ ਲੋਕ ਸਭਾ ਦੇ ਅੱਗੇ ਬਹਿਣ, ਤੇ ਫੇਰ ਜਾ ਕੇ ਵੀ ਭਾਈ ਸਾਡੇ ਕਿਸਾਨਾਂ ਦੀਆਂ ਮੰਗਾਂ ਨੂੰ ਮੰਨੋ, ਫੇਰ ਕਵਾਂਗੇ ਨਾ। ਪਰ ਨਹੀਂ, ਇਹ ਅੱਜ ਜਿਹੜਾ ਇਹਨੇ ਗੋਡੇ ਟੇਕੇ ਹੋਏ ਨੇ, ਬਿਲਕੁਲ ਕੇਂਦਰ ਸਰਕਾਰ ਦਾ ਹੱਥਕੰਡਾ ਬਣ ਕੇ ਮੁੱਖ ਮੰਤਰੀ ਅੱਜ ਕੰਮ ਕਰ ਰਿਹਾ। ਉਹ ਕੇਵਲ ਇਹਨਾਂ ਦੇ ਪੰਜ ਸੱਤ ਮੈਂਬਰ ਗਏ ਨੇ ਮੰਤਰੀ, ਉਹ ਵੀ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਆਰਡਰ ਉਹਨੇ ਕੱਢਿਆ ਸੀ ਵੀ ਜਾ ਕੇ ਗੱਲ ਕਰੋ, ਤਾਂ ਫਿਰ ਉਹ ਗੋਂਗਲੂਆਂ ਤੋਂ ਮਿੱਟੀ ਝਾੜਨੇ ਵਾਲੀ ਗੱਲ ਹੁੰਦੀ ਆ ਵੀ ਉਹ ਖਾਨਾ ਪੂਰਤੀ ਲਈ ਗਏ ਨੇ, ਹੋਰ ਹੀ ਨਹੀਂ ਕੁਝ ਨਹੀਂ ਕਰਨਾ।
ਅੱਜ ਤੋਂ ਬਾਅਦ ਕੀ ਰਣਨੀਤੀ ਦਾ, ਅਗਰ ਕੋਈ ਫੈਸਲਾ ਨਹੀਂ ਹੁੰਦਾ, ਕੋਈ ਵੀ ਸੁਣਵਾਈ ਨਹੀਂ ਹੁੰਦੀ ਜਾਂ ਤੁਹਾਨੂੰ ਕਾਲ ਦੇ ਦੇ ਕੇ ਬੁਲਾਉਂਦੇ ਨਹੀਂ ਮੀਟਿੰਗ ਦੇ ਲਈ, ਉਸ ਤੋਂ ਬਾਅਦ ਅਗਲੀ ਰਣਨੀਤੀ ਕੀ ਹੋਏਗੀ ਕਿਸਾਨ ਯੂਨੀਅਨ ਦੀ?
ਦੇਖੋ, ਅੱਜ ਦੇ ਬੰਦ ਦੇ ਸੱਦੇ ਦੇ ਵਿੱਚ ਪੂਰਨ ਸਮਰਥਨ ਮਿਲਿਆ ਹੈ। ਪੂਰੇ ਦੇਸ਼ ਦੀਆਂ ਜਥੇਬੰਦੀਆਂ ਨੇ ਸਮਰਥਨ ਕੀਤਾ ਇਹਦਾ, ਖਾਸ ਕਰ ਪੰਜਾਬ ਦੇ ਵਿੱਚ ਜਿੰਨੀਆਂ ਵੀ SKM, non political SKM ਔਰ ਕਿਸਾਨ ਮਜ਼ਦੂਰ ਮੋਰਚਾ, ਅੱਜ ਸਾਰੇ ਹੀ ਸੜਕਾਂ ਤੇ ਨੇ।
ਇਹਦਾ ਮਤਲਬ ਕੀ ਹੋ ਗਿਆ ਵੀ ਆਪਾਂ ਏਕੇ ਵੱਲ ਵਧ ਰਹੇ ਹਾਂ। ਸੋ ਅਗਲੀ ਮੀਟਿੰਗ ਬੁਲਾਵਾਂਗੇ, ਕੋਸ਼ਿਸ਼ ਕਰੀਏ ਏਕੇ 'ਚ ਆ ਜਾਈਏ ਔਰ ਪੂਰੇ ਦੇਸ਼ ਦੇ ਕਿਸਾਨਾਂ ਨੂੰ ਲਾ ਕੇ, ਜਿਵੇਂ ਟਿਕੈਤ ਸਾਹਿਬ ਕਹਿ ਗਏ ਸੀ ਵੀ ਇਹ ਇਕੱਲਾ ਇੱਧਰੋਂ ਹੀ ਨਹੀਂ, ਖਨੌਰੀ ਵੱਲੋਂ ਵੀ, ਇਹ ਉਧਰੋਂ ਜਿਹੜਾ ਘੜਸਾਣਾ ਵੱਲੋਂ ਵੀ, ਹੋਰ ਪਾਸਿਓਂ ਵੀ ਜਿਹੜਾ ਇਹ ਅੱਗੇ ਬੈਠੇ ਸੀ ਟਿੱਕਰੀ, ਅੱਗੇ ਬੈਠੇ ਸੀ ਹਰਿਆਣੇ ਵਾਲੀ ਸਾਈਡ ਤੇ, ਪਰੇ ਰਾਜਸਥਾਨ, ਮੱਧ ਪ੍ਰਦੇਸ਼ ਸਾਈਡ ਤੋਂ ਜਿੰਨੇ ਵੀ ਬੈਠੇ ਸੀ, ਸਾਰੇ ਹੀ ਸਾਥੀ ਆਉਣਗੇ। ਜਦੋਂ ਅੱਗੇ ਵਧਣਗੇ ਉਹ, ਫਿਰ ਜਦੋਂ ਦਿੱਲੀ ਨੂੰ ਘੇਰਾ ਵਧੂਗਾ, ਫਿਰ ਸਰਕਾਰ ਮੰਨੂਗੀ।